ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਹੱਕਾਂ ਲਈ ਜੋ ਲੜਦੇ ਲੋਕ ਜੇਲ੍ਹਾਂ ਤੋਂ ਨਹੀਂ ਡਰਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਦਰਸ਼ਕਾਂ ਨੂੰ ਮੈਂ ਕੁਲਵੰਤ ਸਿੰਘ, ਆਪ ਦੇਖ ਰਹੇ ਹੋ Punjab citizen news. ਅੱਜ ਪਹੁੰਚੇ ਹਾਂ ਮੋਗਾ ਤੋਂ ਮਖੂ ਰੋਡ ਦੇ ਉੱਪਰ, ਜਿੱਥੇ ਕਿ ਕਿਸਾਨਾਂ ਵੱਲੋਂ ਟੋਲ ਟੈਕਸ ਬੰਦ ਕੀਤਾ ਗਿਆ ਹੈ ਤੇ 2 ਵਜੇ ਤੱਕ ਦਾ ਟਾਈਮ ਦਿੱਤਾ ਗਿਆ, ਉਹਨਾਂ ਵੱਲੋਂ ਫ੍ਰੀ ਕਰਵਾਇਆ ਗਿਆ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਪ੍ਰਧਾਨ ਲਖਵਿੰਦਰ ਸਿੰਘ pir Mohamad ਸਾਡੇ ਨਾਲ ਨੇ। ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਇਹ ਟੋਲ ਟੈਕਸ ਫ੍ਰੀ ਕਿਉਂ ਕਰਵਾਇਆ ਗਿਆ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜਾ ਟੋਲ ਟੈਕਸ ਬੰਦ ਕੀਤਾ ਗਿਆ, ਕਿਸ ਵਿਸ਼ੇ ਤੇ ਬੰਦ ਕੀਤਾ ਗਿਆ ਤੇ ਕਿਉਂ ਕੀਤਾ ਗਿਆ?
ਇਹ ਜਿਹੜਾ ਟੋਲ ਪਲਾਜ਼ਾ ਅੱਜ ਅਸੀਂ ਬੰਦ ਕੀਤਾ ਹੈ, ਸਾਡੀਆਂ ਭਰਾਤਰੀ ਜਥੇਬੰਦੀਆਂ ਜਿਹੜੀਆਂ ਪਿਛਲੇ 3-4 ਦਿਨ ਤੋਂ ਦਿੱਲੀ ਗਈਆਂ ਹੋਈਆਂ ਨੇ, ਜਿਨ੍ਹਾਂ ਨੂੰ ਹਰਿਆਣੇ ਦੀ ਖੱਟੜ ਸਰਕਾਰ, ਜੋ ਭਾਜਪਾ ਦੀ ਸਰਕਾਰ ਹੈ, ਉਹਨੇ ਵੱਡੇ ਵੱਡੇ ਬੈਰੀਅਰ ਲਾ ਕੇ ਉੱਥੇ ਰੋਕਿਆ ਹੈ। ਸਾਡੇ ਜਿਹੜੇ ਸਾਥੀ ਸੀ ਸ਼ਾਂਤਮਈ ਉੱਥੇ ਪ੍ਰਦਰਸ਼ਨ ਕਰ ਰਹੇ ਸੀ, ਪਰ ਖੱਟੜ ਸਰਕਾਰ ਨੇ ਉੱਥੇ CRP ਲਾਈ ਹੈ, ਪੁਲਿਸ ਹਟਾ ਕੇ, ਹਰਿਆਣਾ ਪੁਲਿਸ ਹਟਾ ਕੇ CRP ਲਾਈ ਹੈ, ਜਿਨ੍ਹਾਂ ਨੇ ਡਰੋਨਾਂ ਰਾਹੀਂ ਜਿਹੜੇ ਦੂਜੇ ਹੈਗੇ ਆ ਅੱਥਰੂ ਗੈਸ ਤੇ ਬੰਬ ਸੁੱਟੇ ਆ, ਰਬੜ ਦੀਆਂ ਗੋਲੀਆਂ ਚਲਾਈਆਂ ਨੇ, ਜਿਨ੍ਹਾਂ ਨਾਲ ਸਾਡੇ ਸੈਂਕੜੇ ਸਾਥੀ ਜਿਹੜੇ ਆ ਉਹ ਜ਼ਖਮੀ ਹੋ ਗਏ ਆ। ਇੱਕ ਦੋ ਦੇ ਵਿੱਚੋਂ ਇੱਕ ਦੋ ਦੀਆਂ ਅੱਖਾਂ ਵੀ ਗਈਆਂ ਜਿਹੜੀਆਂ ਮੈਂ ਹੁਣੇ ਹੁਣੇ ਦੇਖ ਰਿਹਾ ਸਾਂ ਇੰਸਟਾਗ੍ਰਾਮ ਤੇ। ਸਾਡੇ ਇੱਕ ਸਾਥੀ ਜੀ ਅੱਜ ਮੂੰਹ ਦੇ ਵੱਜਾ ਉਹ ਤੇ ਉਹਦਾ ਮੂੰਹ ਜਿਹੜਾ ਬਹੁਤ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਹੈ। ਤੇ ਉਹਦੇ ਵਿਰੋਧ ਦੇ ਵਿੱਚ SKM ਵੱਲੋਂ ਰਾਤੀ ਕਾਲ ਦਿੱਤੀ ਸੀ, ਕੱਲ੍ਹ ਮੀਟਿੰਗ ਕੀਤੀ ਗਈ ਸੀ ਜਲੰਧਰ ਵਿੱਚ, ਉਹ ਕਾਲ ਦਿੱਤੀ ਗਈ ਸੀ ਪੂਰੇ ਪੰਜਾਬ ਦੇ ਵਿੱਚ ਜਿਹੜੇ ਟੋਲ ਪਲਾਜ਼ੇ ਆ ਉਹ 11 ਵਜੇ ਤੋਂ ਲੈ ਕੇ 2 ਵਜੇ ਤੱਕ ਫ੍ਰੀ ਕੀਤੇ ਜਾਣਗੇ। ਇਸ ਕਰਕੇ ਮਖੂ ਬਲਾਕ ਦੇ ਵੱਲੋਂ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ, ਉਹਨੇ ਕੜਾਹੇਵਾਲ ਦਾ ਟੋਲ ਪਲਾਜ਼ਾ ਜਿਹੜਾ ਅੱਜ ਉਹ 11 ਵਜੇ ਤੋਂ ਲੈ ਕੇ 2 ਵਜੇ ਤੱਕ ਬੰਦ ਕੀਤਾ।
ਸਾਡੇ ਨਾਲ ਪ੍ਰਧਾਨ ਕੁਲਬੀਰ ਸਿੰਘ ਵੀ ਸਾਡੇ ਨਾਲ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਵੀ ਕਰਦੇ ਆ। ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਅਸੀਂ ਆਪਣੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਔਰ ਆਪਣੀਆਂ ਸਾਰੀਆਂ ਸੰਗਤਾਂ ਵੱਲੋਂ ਸਾਡੀ ਜਿਹੜੀ ਸਰਕਾਰ ਹੈ, ਕਿਸਾਨ ਵਿਰੋਧੀ ਸਰਕਾਰ ਹੈ ਭਾਜਪਾ ਦੀ, ਉਹਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜੇਕਰ ਜਿਹੜੇ ਸਾਡੇ ਸਾਥੀ ਸ਼ੰਭੂ ਬਾਰਡਰ ਤੇ ਜਾਂ ਖਨੌਰੀ ਬਾਰਡਰ ਤੇ ਬੈਠੇ, ਉਹਨਾਂ ਤੇ ਤਸ਼ੱਦਦ ਕੀਤਾ ਜਾ ਰਿਹਾ, ਜੇਕਰ ਉਹ ਤਸ਼ੱਦਦ ਬੰਦ ਨਾ ਹੋਇਆ ਤੇ SKM ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਗੰਭੀਰ ਨੋਟਿਸ ਲਵੇਗਾ ਔਰ ਵੱਡੇ ਸੰਘਰਸ਼ ਦੀ ਅਸੀਂ ਇਹਨਾਂ ਨੂੰ ਚੇਤਾਵਨੀ ਦਿੰਦੇ ਹਾਂ। ਅਸੀਂ ਕੋਈ ਵੱਡਾ ਸੰਘਰਸ਼ ਵਿੱਢਾਂਗੇ ਅਗਲੇ ਦਿਨਾਂ ਦੇ ਵਿੱਚ।
ਜਿਹੜਾ ਖੱਟਰ ਸਰਕਾਰ ਵੱਲੋਂ ਤਾਨਾਸ਼ਾਹੀ ਅਪਣਾਇਆ ਜਾ ਰਿਹਾ ਰਵੱਈਆ, ਉਸ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਹੀ ਬੁਰਾ ਵਤੀਰਾ ਉਹਨਾਂ ਦਾ ਸਰਕਾਰ ਦਾ, ਕਿਉਂਕਿ ਲੋਕਾਂ ਦੇ ਦੁਆਰਾ ਚੁਣੀ ਗਈ ਸਰਕਾਰ ਹੁੰਦੀ ਹੈ, ਉਹਨਾਂ ਨੂੰ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਨਾ ਚਾਹੀਦਾ ਤੇ ਇਹ ਹੀ ਲੋਕਾਂ ਤੇ ਜਦੋਂ ਗੋਲੀਆਂ ਚਲਾਉਣਗੇ, ਆਂਸੂ ਗੈਸ ਛੱਡਣਗੇ, ਤਾਂ ਇਹਦੇ ਤੋਂ ਵੱਧ ਕੋਈ ਨਿੰਦਣਯੋਗ ਹੋਰ ਕੋਈ ਕਾਰਵਾਈ ਨਹੀਂ ਹੋ ਸਕਦੀ।
ਇਹ ਸਨ ਪ੍ਰਧਾਨ ਕੁਲਬੀਰ ਸਿੰਘ ਤੇ ਪ੍ਰਧਾਨ ਲਖਵਿੰਦਰ ਸਿੰਘ pir Mohamad. ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਹਰਿਆਣਾ ਸਰਕਾਰ ਦੇ ਵੱਲੋਂ ਤਾਨਾਸ਼ਾਹ ਰਵੱਈਆ ਅਪਣਾਇਆ ਜਾ ਰਿਹਾ ਹੈ, ਇਦਾਂ ਤਾਂ ਇੱਕ ਇੱਕ ਮੁਲਕ ਦੂਸਰੇ ਮੁਲਕ ਤੇ ਵੀ ਨਹੀਂ ਕਰਦਾ। ਸਾਡੇ ਨਾਲ ਲਖਵਿੰਦਰ ਸਿੰਘ ਪ੍ਰਧਾਨ ਨੇ ਮੌਜੂਦ ਨੇ, ਉਹਨਾਂ ਦੇ ਨਾਲ ਇੱਕ ਵਾਰੀ ਗੱਲਬਾਤ ਹੋਰ ਕਰਦੇ ਆ। ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਅੱਜ ਦਾ ਟੋਲ ਪਲਾਜ਼ਾ ਬੰਦ ਕੀਤਾ ਗਿਆ ਹੈ, ਇਹ ਤਾਂ ਇੱਕ ਟ੍ਰੇਲਰ ਹੈ। ਕੱਲ੍ਹ ਨੂੰ ਅਸੀਂ ਪੂਰਾ ਭਾਰਤ ਜਾਮ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਪੱਤਾ ਨਹੀਂ ਹਿੱਲਣ ਦੇਣਾ। ਔਰ ਮੋਦੀ ਸਰਕਾਰ ਨੂੰ ਇਹ ਟ੍ਰੇਲਰ ਵੇਖ ਕੇ ਸਮਝਣਾ ਚਾਹੀਦਾ ਹੈ। ਜਿਹੜੇ ਸਾਥੀ ਉੱਥੇ ਸਾਡੇ ਸਰਹੱਦ ਤੇ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਕੇ ਇਸ ਮਸਲੇ ਦਾ ਕੋਈ ਹੱਲ ਕੱਢ ਲੈਣਾ ਚਾਹੀਦਾ ਹੈ। ਜੇਕਰ ਮੋਦੀ ਸਰਕਾਰ ਨੇ ਇਸ ਮਸਲੇ ਦਾ ਕੋਈ ਹੱਲ ਨਾ ਕੱਢਿਆ ਤਾਂ ਅਸੀਂ 18 ਤਰੀਕ ਨੂੰ ਐਸਕੇਐਮ ਦੀ ਮੀਟਿੰਗ ਦੁਬਾਰਾ ਕਰ ਰਹੇ ਹਾਂ ਔਰ ਉਹਦੇ ਵਿੱਚ ਕੋਈ ਅਸੀਂ ਜੇਕਰ ਇਹਨੇ ਨਾ ਕੱਢਿਆ, ਫਿਰ ਮਸਲਾ ਹੱਲ ਕੀਤਾ, ਤਾਂ ਉਹਦੇ ਵਿੱਚ ਅਸੀਂ ਕੋਈ ਫੈਸਲਾ ਲਾਂਗੇ ਜਿਸ ਦੀ ਜ਼ਿੰਮੇਵਾਰੀ ਜਿਹੜੀ ਮੋਦੀ ਸਰਕਾਰ ਹੋਵੇਗੀ, ਕਿਉਂਕਿ ਦਿੱਲੀ ਕੋਈ ਬਹੁਤੀ ਦੂਰ ਨਹੀਂ। ਅਸੀਂ ਹੋ ਸਕਦਾ ਹੈ ਜੇਕਰ ਮੋਦੀ ਸਰਕਾਰ ਨੇ ਕੋਈ ਫੈਸਲਾ ਨਾ ਲਿਆ ਤਾਂ ਅਸੀਂ ਦਿੱਲੀ ਜਾਣ ਦਾ ਐਲਾਨ ਕਰਾਂਗੇ ਤੇ ਫਿਰ ਤੁਹਾਨੂੰ ਟਰੈਕਟਰ ਤੇ ਟਰਾਲੀਆਂ ਜਿਹੜੀਆਂ ਤੇ ਲੋਕ ਮੋਦੀ ਸਰਕਾਰ ਕੋਲ ਗਿਣੇ ਨਹੀਂ ਜਾਣੇ ਤੇ ਨਾ ਕੋਈ ਬਾਰਡਰ ਰਹਿਣਾ, ਕਿਉਂਕਿ ਮੋਦੀ ਸਰਕਾਰ ਜਾਣਦੀ ਅੱਗੇ ਅੱਗੇ ਵੀ ਜਾਣਦੀ ਹੈ। ਇਹ ਕੋਈ ਜਿਹੜੇ ਨੇ ਬੈਰੀਅਰ ਲਾਇਆ, ਨਵੇਂ ਬੈਰੀਅਰ ਨਹੀਂ ਲਾਏ, ਅੱਗੇ ਵੀ ਬੈਰੀਅਰ ਅਸੀਂ ਬਹੁਤ ਤੋੜ ਕੇ ਗਏ ਆ। ਇਸ ਲਈ ਸਰਕਾਰ ਨੂੰ ਸਮਝਣਾ ਚਾਹੀਦਾ ਕਿ ਉਹ ਕਿਸਾਨ ਮਜ਼ਦੂਰ ਜਿਹੜਾ ਹੈ, ਉਹ ਸ਼ਾਂਤੀ ਪਸੰਦ ਹੈ, ਹਿੰਸਾ ਨਹੀਂ ਚਾਹੁੰਦਾ। ਇਸ ਲਈ ਇਹਨਾਂ ਨੂੰ ਬੈਠ ਕੇ ਜਿਹੜਾ ਮਸਲਾ ਉਹ ਹੱਲ ਕਰ ਲੈਣਾ ਚਾਹੀਦਾ।
ਕਿਸਾਨ ਸੰਘਰਸ਼ ਕਮੇਟੀ ਦੇ ਪ੍ਰਧਾਨ ਸਰਦਾਰ ਸੁਖਦੇਵ ਸਿੰਘ ਜੀ ਸਾਡੇ ਨਾਲ ਨੇ, ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਨਾਮ ਹੈ ਆਪਣਾ?
ਮੇਰਾ ਨਾਮ ਸੁਖਦੇਵ ਸਿੰਘ ਰਾਈਆਂ ਵਾਲਾ, ਸੂਬਾ ਸਕੱਤਰ ਪੰਜਾਬ ਕਿਸਾਨ ਸੰਘਰਸ਼ ਕਮੇਟੀ ਪੰਜਾਬ, ਸੰਯੁਕਤ ਕਿਸਾਨ ਮੋਰਚਾ ਮੈਂਬਰ।
ਹਾਂਜੀ ਸਰ, ਜਿਹੜਾ ਖੱਟਰ ਸਰਕਾਰ ਵੱਲੋਂ ਕਿਸਾਨਾਂ ਦੇ ਵਿਰੁੱਧ ਕਾਰਵਾਈ ਕੀਤੀ ਜਾ ਰਹੀ, ਉਸ ਬਾਰੇ ਉਧਰ ਕੀ ਕਹਿਣਾ ਚਾਹੋਗੇ?
ਵੇਖੋ ਜੀ, ਇਹ ਬਹੁਤ ਬਹੁਤ ਘਾਤਕ ਕੀਤਾ ਜਿਹੜਾ ਖੱਟਰ ਸਰਕਾਰ ਨੇ ਕੀਤਾ। ਉਸ ਦੇ ਸੰਬੰਧ ਵਿੱਚ ਹੀ ਕੱਲ ਸਾਡੇ ਸੰਯੁਕਤ ਮੋਰਚੇ ਦੀ ਮੀਟਿੰਗ ਹੋਈ ਸੀ ਐਮਰਜੈਂਸੀ, ਉਹਦੇ ਵਿੱਚ ਇਹ ਫੈਸਲਾ ਲਿਆ ਗਿਆ ਤੇ 3 ਘੰਟੇ ਦੇ ਅਸੀਂ ਟੂਲ ਪਲਾਜ਼ੇ ਫ੍ਰੀ ਕੀਤੇ ਆ ਔਰ ਕੱਲ ਨੂੰ ਵੱਡਾ ਇਕੱਠ ਕਰਕੇ ਤੇ ਜਿਹੜਾ ਭਾਰਤ 16 ਦਾ ਬੰਦ ਸੱਦਾ ਦਿੱਤਾ ਸੀ, ਉਹਦੇ ਵਿੱਚ ਖੱਟਰ ਸਰਕਾਰ ਨੂੰ ਔਰ ਮੋਦੀ ਸਰਕਾਰ ਨੂੰ ਦੱਸ ਦਿਆਂਗੇ ਕਿ ਜਿਹੜਾ ਪੰਜਾਬ ਆ ਉਹ ਇਕਜੁੱਟ ਆ ਤੇ ਸਾਰੀਆਂ ਜਥੇਬੰਦੀਆਂ ਇਕਜੁੱਟ ਨੇ।
ਠੀਕ ਹੈ, ਜੇਕਰ ਖੱਟਰ ਸਰਕਾਰ ਜ਼ੁਲਮ ਕਰਨੋਂ ਨਹੀਂ ਹਟਦੀ ਤਾਂ ਉਸ ਤੋਂ ਵਿਰੁੱਧ ਆਪਣੀ ਕੀ ਕਾਰਵਾਈ ਹੋਊਗੀ ਉਸ ਤੋਂ?
ਵੇਖੋ, ਸਾਡੀ ਉਸ ਤੋਂ ਬਾਅਦ 18 ਤਰੀਕ ਦੀ ਫਿਰ ਮੀਟਿੰਗ ਆ ਜੀ ਲੁਧਿਆਣੇ ਦੇ ਵਿੱਚ, ਕਰਨੈਲ ਸਿੰਘ ਈਸੜੂ ਭਵਨ ਦੇ ਵਿੱਚ। ਉੱਥੇ ਵੱਡਾ ਮੀਟਿੰਗ ਕਰਕੇ ਵੱਡਾ ਫੈਸਲਾ ਲਵਾਂਗੇ ਔਰ ਮੋਦੀ ਸਰਕਾਰ ਨੂੰ ਤੇ ਖੱਟਰ ਸਰਕਾਰ ਨੂੰ ਮੂੰਹ ਦੀ ਖਾਣੀ ਪਊਗੀ।
ਠੀਕ ਹੈ ਜੀ, ਇਹ ਸਨ ਸੁਖਦੇਵ ਸਿੰਘ, ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ।
ਮੌਜੂਦ ਹਨ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਜ਼ਿਲ੍ਹਾ ਮੋਗਾ ਦੇ ਜਨਰਲ ਸਕੱਤਰ ਹਰਬੰਸ ਸਿੰਘ ਜੀ, ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਹਰਬੰਸ ਸਿੰਘ ਜੀ, ਜਿਹੜਾ ਦੁਬਾਰਾ ਇਹ ਸੰਘਰਸ਼ ਦੇ ਰਾਹ ਕਿਸਾਨਾਂ ਨੂੰ ਪੈਣਾ ਪਿਆ ਹੈ, ਇਸ ਵਿੱਚ ਸਰਕਾਰਾਂ ਦੀ ਕਿੰਨੀ ਕੁ ਕਾਰਗੁਜ਼ਾਰੀ ਕੀ ਵੇਖਦੇ ਹੋ ਤੁਸੀਂ?
ਵੇਖੋ ਜੀ, ਕਿਸਾਨ ਸਰਕਾਰਾਂ ਸਦਾ ਹੀ ਵਾਅਦੇ ਕਰਦੀਆਂ ਨੇ ਕਿਸਾਨਾਂ ਦੇ ਨਾਲ। ਜਦੋਂ ਵੀ ਇਲੈਕਸ਼ਨ ਆਉਂਦੇ ਨੇ, ਉਦੋਂ ਮੈਨੀਫੈਸਟੋ ਦੇ ਵਿੱਚ ਬਹੁਤ ਸਾਰੇ ਵਾਅਦੇ ਕਰਦੇ ਨੇ, ਜਦ ਕਿ ਹਰ ਸਰਕਾਰ ਸਾਨੂੰ ਕਹਿੰਦੀ ਵੀ ਤੁਹਾਨੂੰ ਐਮਐਸਪੀ ਦਿੱਤੀ ਜਾਏਗੀ, ਤੁਹਾਡੇ ਕਰਜ਼ਿਆਂ ਤੇ ਮਾਫ ਕੀਤੀ ਜਾਣਗੇ। ਪਿੱਛੇ ਜੇ ਕੈਪਟਨ ਸਰਕਾਰ ਨੇ ਤੁਹਾਡੇ ਆੜ੍ਹਤੀਆਂ ਦੇ ਵੀ, ਸ਼ਾਹੂਕਾਰਾਂ ਦੇ ਜੋ ਵੀ ਕਰਜ਼ਾ ਹੋਏਗਾ, ਸਭ ਤੇ ਮਾਫੀ ਦਿੱਤੀ ਜਾਵੇਗੀ। ਜਦ ਕਿ ਸਰਕਾਰਾਂ ਸਾਨੂੰ ਇਹ ਧੋਖਾ ਹਰ ਵਾਰ ਹੀ ਸਾਡੇ ਨਾਲ ਧੋਖਾ ਹੁੰਦਾ ਜੀ।
ਅਸੀਂ ਚਾਹੁੰਦੇ ਹਾਂ ਕਿ ਮੈਨੀਫੈਸਟੋ ਨੂੰ ਕਾਨੂੰਨੀ ਰੂਪ ਦਿੱਤਾ ਜਾਵੇ, ਜੋ ਕਿ ਸਰਕਾਰਾਂ ਕਹਿੰਦੀਆਂ ਹੈਗੀਆਂ ਨੇ ਕਿ ਮੈਨੂੰ ਮੈਨੀਫੈਸਟੋ ਨੂੰ ਕਾਨੂੰਨੀ ਰੂਪ ਦੇਣਾ ਚਾਹੀਦਾ ਹੈ, ਜਦ ਕਿ ਦਿੰਦੀਆਂ ਨਹੀਂ। ਇਹ ਬਹੁਤ ਵੱਡਾ ਧੋਖਾ ਕਰਦੇ ਜੀ। ਇਸ ਨੂੰ ਸਰਕਾਰ ਤੋਂ ਮੰਗ, ਇੱਕ ਤਾਂ ਮੈਨੀਫੈਸਟੋ ਜੋ ਵਾਅਦੇ ਕੀਤੇ ਜਾਂਦੇ ਨੇ ਸਰਕਾਰਾਂ ਵੱਲੋਂ, ਉਹਨਾਂ ਨੂੰ ਤੋੜ ਨਿਭਾਉਣ ਲਈ ਇਹਨਾਂ ਨੂੰ ਪਾਬੰਦ ਕੀਤਾ ਜਾਵੇ। ਹਾਂਜੀ, ਤੇ ਇਸ
ਇੱਕ ਜਿੱਦਾਂ ਹੁਣ ਦੁਬਾਰਾ ਫੇਰ ਕਿਸਾਨ ਦਿੱਲੀ ਵੱਲ ਨੂੰ ਕੂਚ ਕਰਨਾ ਪੈ ਰਿਹਾ ਤੇ ਜਿਹੜੀ ਹਰਿਆਣਾ ਦੀ ਖੱਟੜ ਸਰਕਾਰ ਹੈ, ਉਹ ਬੜੇ ਵੱਡੇ ਬੈਰੀਕੇਡਰ, ਕਿੰਨਾ ਕੁ ਖਤਰਾ ਕਿਸਾਨਾਂ ਤੋਂ ਸਰਕਾਰਾਂ ਨੂੰ?
ਸਰਕਾਰਾਂ ਨੂੰ, ਸਰਕਾਰ ਸਦਾ ਹੀ ਕਿਸਾਨ ਮੋਰਚਾ ਅੱਗੇ 13 ਮਹੀਨੇ ਕਿਸਾਨ ਮੋਰਚਾ ਲਾਈ ਰੱਖਿਆ ਦਿੱਲੀ ਤੇ, ਬਿਲਕੁਲ ਸ਼ਾਂਤਮਈ ਰਿਹਾ। ਕੋਈ ਵੀ ਕਿਸਾਨਾਂ ਵੱਲੋਂ ਕਿਤੇ ਵੀ ਕੋਈ ਕਿਸੇ ਤਰ੍ਹਾਂ ਦਾ ਕੋਈ ਹੁੱਲੜਬਾਜ਼ੀ ਜਾਂ ਕਿਸੇ ਤਰ੍ਹਾਂ ਦਾ ਕੋਈ ਹੋਇਆ ਨਹੀਂ, ਸਦਾ ਪੀਸਫੁਲ ਰਿਹਾ ਹੈ। ਤੇ ਸਰਕਾਰਾਂ ਜਾਣ ਬੁੱਝ ਕੇ ਕਿਸਾਨਾਂ ਨੂੰ ਫਸਾ ਰਹੀਆਂ ਨੇ, ਜਦ ਕਿ ਹੁਣ ਦੇਖ ਲਓ, ਤੁਸੀਂ ਸਾਰੇ ਦੇਖ ਰਹੇ ਨੇ ਡਰੋਨ ਨਾਲ, ਅੱਥਰੂ ਗੈਸ ਦੇ ਗੋਲੇ ਡਰੋਨਾਂ ਨਾਲ, ਜਿਵੇਂ ਕਿ ਕਿਸੇ ਦੂਸਰੇ ਦੇਸ਼ ਨਾਲ ਜੰਗ ਲੱਗੀ ਹੁੰਦੀ ਹੈ, ਉਸ ਤਰ੍ਹਾਂ ਦਾ ਵਤੀਰਾ ਸਰਕਾਰਾਂ ਕਰ ਰਹੀਆਂ ਨੇ। ਪਲਾਸਟਿਕ ਦੀਆਂ ਗੋਲੀਆਂ ਮਾਰ ਰਹੀਆਂ ਨੇ। ਕੁਝ ਥਾਵਾਂ ਤੇ ਦੱਸਦੇ ਵੀ SLR ਦੇ ਵੀ ਖੋਲ ਮਿਲੇ ਨੇ ਔਰ ਇੰਨਾ ਜ਼ਿਆਦਾ ਪ੍ਰਬੰਧ ਤਾਂ ਪਾਕਿਸਤਾਨ ਦੇ ਬਾਰਡਰ ਤੇ ਵੀ ਨਹੀਂ ਕੀਤਾ ਹੋਇਆ, ਜਿੰਨਾ ਸਾਡੇ ਵਾਸਤੇ ਕਿੱਲ ਗੱਡ ਦਿੱਤੇ, ਜਿਨ੍ਹਾਂ ਨੇ ਐਡੀਆਂ ਵੱਡੀਆਂ ਕਿਲ੍ਹੇ ਵਰਗੀਆਂ ਦੀਵਾਰਾਂ ਕਰ ਦਿੱਤੀਆਂ ਸਰਕਾਰਾਂ ਨੇ, ਜਿਵੇਂ ਕਿ ਅਸੀਂ ਇਸ ਦੇਸ਼ ਦੇ ਵਾਸੀ ਨਹੀਂ ਹੁੰਦੇ। ਸਾਡੇ ਨਾਲ ਇੰਨਾ ਬੁਰਾ ਵਿਵਹਾਰ ਸਰਕਾਰਾਂ ਕਰ ਰਹੀਆਂ। ਅਸੀਂ ਆਪਣਾ ਪ੍ਰੋਟੈਸਟ ਕਰਨਾ ਸ਼ਾਂਤਮਈ ਕਰ ਰਹੇ ਹਾਂ ਤੇ ਸਾਨੂੰ ਸਰਕਾਰਾਂ ਕਰਨ ਨਹੀਂ ਦੇ ਰਹੀਆਂ। ਸੰਵਿਧਾਨ ਦੇ ਵਿੱਚ ਵੀ ਜਦ ਕਿ ਲਿਖਿਆ, ਸੁਪਰੀਮ ਕੋਰਟ ਵੀ
ਭੁਪਿੰਦਰ ਸਿੰਘ ਬਲਾਕ ਪ੍ਰਧਾਨ ਸਾਡੇ ਨਾਲ ਨੇ, ਆਓ ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ। ਹਾਂਜੀ ਸਰ, ਕੀ ਨਾਮ ਹੈ ਆਪਣਾ?
ਹਾਂਜੀ, ਭੁਪਿੰਦਰ ਸਿੰਘ, ਬਲਾਕ ਪ੍ਰਧਾਨ BKU Rajewal.
ਹਾਂਜੀ ਸਰ, ਜਿਹੜਾ ਇਹ ਟੂਲ ਟੈਕਸ ਬੰਦ ਕੀਤਾ ਗਿਆ ਹੈ, ਜੇ ਕਿਸਾਨਾਂ ਦੇ ਉੱਤੇ ਜ਼ੁਲਮ ਕੀਤੇ ਜਾ ਰਹੇ ਨੇ, ਉਸ ਬਾਰੇ ਸਰ ਕੀ ਕਹਿਣਾ ਚਾਹੋਗੇ?
ਇਹ ਉਸੇ ਸੰਦਰਭ ਦੇ ਵਿੱਚ ਹੀ ਜਿਹੜਾ ਉਹ ਅੱਜ ਟੂਲ ਪਲਾਜ਼ੇ ਬੰਦ ਕੀਤੇ ਗਏ ਨੇ। ਕੱਲ੍ਹ ਜਿਹੜੀ ਉਹ ਐਮਰਜੈਂਸੀ ਮੀਟਿੰਗ ਸੱਦੀ ਸੀ SKM ਨੇ, ਉਹਦੇ ਵਿੱਚ ਫੈਸਲਾ ਲਿਆ ਗਿਆ ਸੀ ਵੀ ਜਿਹੜੇ ਸਾਡੇ ਉੱਤੇ ਕਿਸਾਨ ਗਏ ਨੇ, ਜਿਹੜੇ ਦਿੱਲੀ ਕੂਚ ਕੀਤਾ ਸੀ ਔਰ ਰਾਹ ਦੇ ਵਿੱਚ ਜਿਹੜਾ ਉਹ ਖੱਟਰ ਸਰਕਾਰ ਜਿਹੜੀ ਉਹਨਾਂ ਦੇ ਜ਼ੁਲਮ ਢਾਹ ਰਹੀ ਹੈ। ਤੁਸੀਂ ਦੇਖ ਰਹੇ ਹੋ ਆ ਸੋਸ਼ਲ ਮੀਡੀਆ ਤੇ ਕਿਸ ਤਰ੍ਹਾਂ ਉਹਨਾਂ ਦੇ ਰਸਤੇ ਦੇ ਵਿੱਚ ਕਿੱਲ ਠੋਕੇ ਗਏ ਔਰ ਬੈਰੀਕੇਡਿੰਗ ਕੀਤੀ ਗਈ ਔਰ ਜਿੱਥੇ ਕੰਕਰੀਟ ਦੇ ਜਿਹੜੇ ਸੀਗੇ ਉਹ ਪਿੱਲਰ ਖੜ੍ਹੇ ਕਰ ਦਿੱਤੇ ਗਏ ਔਰ ਅੱਥਰੂ ਗੈਸ ਦੇ ਗੋਲੇ ਚਲਾ ਕੇ ਕਿਸ ਤਰ੍ਹਾਂ ਸਾਡੇ ਜਿਹੜੇ ਨੌਜਵਾਨ ਸੀਗੇ, ਕਿਸਾਨ ਆਗੂ ਸੀ, ਉਹਨਾਂ ਨੂੰ ਜ਼ਖਮੀ ਕੀਤਾ ਗਿਆ। ਬਹੁਤ ਨਿੰਦਣਯੋਗ। ਉਸ ਦੇ ਤਹਿਤ ਹੀ ਜਿਹੜਾ ਇਹ ਅੱਜ ਟੂਲ ਪਲਾਜ਼ਾ 3 ਘੰਟੇ ਲਈ ਬੰਦ ਕੀਤਾ ਗਿਆ ਸੀ ਔਰ ਕੱਲ੍ਹ ਜਿਹੜੀ ਸਮੁੱਚਾ ਭਾਰਤ ਬੰਦ ਦੀ ਕਾਲ ਹੈ ਔਰ ਉਸ ਤੋਂ ਬਾਅਦ 18 ਤਰੀਕ ਨੂੰ ਇੱਕ ਮਤਲਬ ਫਿਰ ਜਿਹੜੀ ਤਤਕਾਲੀ ਉਹ ਮੀਟਿੰਗ ਸੱਦੀ ਗਈ ਹੈ ਲੁਧਿਆਣਾ ਦੇ ਵਿੱਚ, ਉਸ ਦੇ ਵਿੱਚ ਸਖਤ ਫੈਸਲੇ ਲੈ ਕੇ ਅਸੀਂ ਉਹਨਾਂ ਕਿਸਾਨ ਵੀਰਾਂ ਦੇ ਨਾਲ ਡਟ ਕੇ ਖੜਾਂਗੇ ਜਿਹੜੇ ਦਿੱਲੀ ਕੂਚ ਕਰ ਗਏ ਨੇ ਔਰ ਜਿਹੜੇ ਜ਼ਖਮੀ ਹੋਏ ਨੇ, ਉਹਨਾਂ ਦੇ ਨਾਲ ਅਸੀਂ ਪੂਰਨ ਤੌਰ ਤੇ ਖੜਾਂਗੇ। ਔਰ ਜਿਹੜੇ ਸਰਕਾਰ ਹੈ, ਇਹਨਾਂ ਨੇ ਜਿਸ ਤਰ੍ਹਾਂ ਉਹ ਗੱਲਾਂ ਦੇ ਵਿੱਚ ਲਿਆ ਕੇ ਕਿਸਾਨਾਂ ਨੂੰ ਤਿੰਨ ਕਾਲੇ ਕਾਨੂੰਨ ਸੀਗੇ ਜਿਹੜੇ ਉਹ ਰੱਦ ਕਰਨ ਤੋਂ ਬਾਅਦ ਜਿਹੜੀਆਂ ਹੋਰ ਜਿਹੜੀਆਂ ਮੰਗਾਂ ਸੀ ਕਿਸਾਨਾਂ ਦੀਆਂ, ਉਹਨਾਂ ਨੂੰ ਅਣਗੌਲਿਆ ਕੀਤਾ ਗਿਆ, ਉਹਨਾਂ ਤੇ ਜਿਹੜੀ ਖਰੀ ਨਹੀਂ ਉਤਰੀ। ਉਹ ਸਾਰੀਆਂ ਮੰਗਾਂ ਮਨਾਉਣ ਵਾਸਤੇ ਇਹ ਜਿਹੜਾ ਦਿੱਲੀ ਕਿਸਾਨ ਗਏ ਨੇ, ਉਹ ਬਿਲਕੁਲ ਆਪਣਾ ਰੋਹ ਉਹਨਾਂ ਦਾ ਜਾਇਜ਼ ਹੈ ਔਰ ਅਸੀਂ ਉਹਨਾਂ ਦੇ ਨਾਲ ਸੰਪੂਰਨ ਤੌਰ ਤੇ ਡਟ ਕੇ ਖੜ੍ਹੇ ਹੋਏ ਹਾਂ।
ਇਹ ਸਨ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਮੈਂਬਰ ਤੇ ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਖੱਟਰ ਸਰਕਾਰ ਵੱਲੋਂ ਕਿਸਾਨਾਂ ਦੇ ਵਿਰੁੱਧ ਕਾਰਵਾਈ ਕੀਤੀ ਜਾ ਰਹੀ, ਉਹ ਕਾਫੀ ਨਿੰਦਣਯੋਗ ਹੈ। ਜੇਕਰ ਖੱਟਰ ਸਰਕਾਰ ਆਪਣਾ ਇਹ ਜ਼ੁਲਮ ਬੰਦ ਨਹੀਂ ਕਰਦੀ ਤਾਂ ਭਾਰਤੀ ਕਿਸਾਨ ਯੂਨੀਅਨ ਸਾਰੀਆਂ ਵੱਲੋਂ ਉਹਨਾਂ ਨੂੰ ਸਮਰਥਨ ਦਿੱਤਾ ਜਾਵੇਗਾ ਤੇ ਇੱਕ ਭਾਰਤੀ ਸਾਰੇ ਉਹਨਾਂ ਦੇ ਖੱਟਰ ਸਰਕਾਰ ਦੇ ਵਿਰੁੱਧ ਸਾਰੀਆਂ ਹੀ ਜਥੇਬੰਦੀਆਂ ਖੜ੍ਹੇ ਹੋ ਕੇ ਉਹਨਾਂ ਦੇ ਵਿਰੁੱਧ ਕਾਰਵਾਈ ਕਰਨ ਲਈ ਤਿਆਰ ਹਨ। ਇਸ ਕੈਮਰਾਮੈਨ ਜਗਰਾਜ ਸਿੰਘ ਦੇ ਨਾਲ ਕੁਲਵੰਤ ਸਿੰਘ, punjab citizen news, pir Mohamad.